Aam Aadmi Party ਦਿਸ਼ਾਹੀਨ ਹੋ ਚੁੱਕੀ ਹੈ ਅਤੇ ਜੋ ਜੇਲ੍ਹ ਦੀ ਰਾਜਨੀਤੀ ਕਰ ਰਹੀ ਹੈ Aam Aadmi Party, ਉਸ ਤੋਂ ਵੀ ਸੰਤੁਸ਼ਟ ਨਹੀਂ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ Aam Aadmi Party ਜਿੰਨੇ ਵੀ ਨਿਰਣੇ ਕਰਦੀ ਆਈ ਹੈ, ਉਸ ਤੋਂ ਉਹਨਾਂ ਨੂੰ ਬਾਹਰ ਰੱਖਿਆ ਗਿਆ ਹੈ। ਕੁਝ ਖਾਸ ਲੋਕ ਹੀ ਨਿਰਣੇ ਲੈਂਦੇ ਨੇ Aam Aadmi Party ਦੇ ਵਿੱਚ ਅਤੇ ਉਹਨਾਂ ਦਾ ਬਹੁਤਾ ਰਸੂਖ ਨਹੀਂ ਹੈ Aam Aadmi Party ਵਿੱਚ, ਜਿਸ ਦੇ ਚੱਲਦਿਆਂ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ। ਉਹਨਾਂ ਨੇ ਕਿਹਾ ਪੂਰੇ ਮਨ ਦੇ ਨਾਲ ਅਸੀਂ ਇਸ ਪਾਰਟੀ ਨੂੰ ਜੁਆਇਨ ਕੀਤਾ ਸੀ, ਪੂਰੇ ਜੋਸ਼ ਦੇ ਨਾਲ ਜੁਆਇਨ ਕੀਤਾ ਸੀ, ਪਰ ਉਸ ਦੇ ਬਾਅਦ ਜੋ ਪਾਰਟੀ ਨੇ ਉਹਨਾਂ ਦੇ ਨਾਲ ਸੁਭਾਵ ਜੋ ਦਿਖਾਇਆ ਹੈ ਉਸ ਤੋਂ ਸੰਤੁਸ਼ਟ ਨਹੀਂ ਨੇ, ਜਿਸ ਦੇ ਚੱਲਦਿਆਂ ਅੱਜ ਆਪਣਾ ਅਸਤੀਫਾ ਦੇ ਚੁੱਕੇ ਨੇ ਅਤੇ ਜੇਲ੍ਹ ਦੀ ਰਾਜਨੀਤੀ ਤੋਂ ਵੀ ਸੰਤੁਸ਼ਟ ਨਹੀਂ ਨੇ Aam Aadmi Party ਦੀ ਆਗੂ Shazia Ilmi, ਜਿਨ੍ਹਾਂ ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਵਧੇਰੇ ਜਾਣਕਾਰੀ ਦੇ ਨਾਲ ਜੁੜੇ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ। ਸਰਬਜੀਤ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਜੋ Aam Aadmi Party ਦੀ ਜੇਲ੍ਹ ਰਾਜਨੀਤੀ ਹਾਲ ਹੀ ਵਿੱਚ ਸਾਹਮਣੇ ਆਈ ਹੈ, ਉਸ ਤੋਂ ਬਾਅਦ ਪਾਰਟੀ ਦੇ ਅੰਦਰ ਵੀ ਫੁੱਟ ਦਿਖਾਈ ਦੇ ਰਹੀ ਹੈ, ਜਿਸ ਤੋਂ ਬਾਅਦ Shazia Ilmi ਦਾ ਜੋ ਅਸਤੀਫਾ ਹੈ ਕਿਤੇ ਨਾ ਕਿਤੇ ਸ਼ੁਰੂਆਤ ਹੋ ਸਕਦੀ ਹੈ ਤੇ ਹੋਰ ਵੀ ਆਗੂ ਅਜਿਹੇ ਹੋਣਗੇ ਜੋ ਆਪਣੇ ਅਹੁਦੇ ਤੋਂ ਅਸਤੀਫਾ ਦੇ ਸਕਦੇ ਨੇ। ਕੀ ਲੱਗਦਾ?
ਹਾਂ ਬਿਲਕੁਲ, ਕਿਉਂਕਿ ਇਸ ਦਾ ਮੁੱਢ ਜਿਹੜਾ ਸੀਗਾ ਅਮਨਜੋਤੀ ਜੀ, ਤੁਹਾਨੂੰ ਯਾਦ ਹੋਊਗਾ, ਇੱਕ ਵਿਧਾਇਕ ਹੈਗੇ ਨੇ ਵਿਨੋਦ ਕੁਮਾਰ ਬਿੰਨੀ, ਉਹਨਾਂ ਵੱਲੋਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਹੈ Aam Aadmi Party ਦੇ ਜਿਹੜੇ ਕੰਮਕਾਰ ਦੇ ਤਰੀਕੇ ਦੇ ਉੱਤੇ ਸਵਾਲ ਚੁੱਕਿਆ ਗਿਆ ਸੀਗਾ, ਪਰ ਉਸ ਮਾਮਲੇ ਉਹ ਉਸ ਵੇਲੇ ਤੋਂ ਹੀ ਉਹ ਅਲੱਗ ਹੈਗੇ ਨੇ। Shazia Ilmi ਜਿਹੜੀ ਹੈਗੀ ਹੈ, ਇਹ Aam Aadmi Party ਦਾ ਜਦੋਂ ਇਹ ਪਾਰਟੀ ਬਣੀ ਸੀਗੀ ਜਾਂ ਸ਼ੁਰੂ ਵਿੱਚ ਜਦੋਂ ਅੰਨਾ ਮੂਵਮੈਂਟ ਸੀਗੀ, ਉਸ ਵੇਲੇ ਦਾ ਹੀ ਨਾਲ ਸੀਗਾ। ਇੱਕ ਮੁਸਲਿਮ ਚਿਹਰਾ ਸੀਗਾ ਪਾਰਟੀ ਨੇ ਆਪਣੇ ਨਾਲ ਜੋੜਿਆ ਹੋਇਆ ਔਰ ਕਾਫੀ ਤੇਜ਼ ਤਰਾਰ ਆਗੂ ਦੇ ਤੌਰ ਤੇ ਮੰਨਿਆ ਗਿਆ ਔਰ ਪਾਰਟੀ ਦੀ ਜਿਹੜੀ ਕੋਰ ਕਮੇਟੀ ਵੀ ਹੈਗੀ ਉਸ ਦੇ ਵਿੱਚ ਵੀ Shazia Ilmi ਨੂੰ ਰੱਖਿਆ ਗਿਆ ਸੀ। ਪਰ ਜਿਸ ਤਰੀਕੇ ਨਾਲ Shazia Ilmi ਦੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਜੋ ਇਹਨਾਂ ਨੂੰ ਟਿਕਟ ਦਿੱਤੀ ਗਈ ਸੀ, ਜੋ ਮੁੱਢ ਇੱਥੋਂ ਬੰਨਿਆ ਹੈਗਾ ਪਾਰਟੀ ਦੀ ਨਾਰਾਜ਼ਗੀ ਦਾ, ਤਾਂ ਗਾਜ਼ੀਆਬਾਦ ਤੋਂ ਜਿਹੜੀ ਟਿਕਟ ਦਿੱਤੀ ਗਈ ਸੀ ਉਸ ਦੇ ਖਿਲਾਫ ਸਨ। ਇਹ ਦਿੱਲੀ ਤੋਂ ਚੋਣ ਲੜਨਾ ਚਾਹੁੰਦੇ ਸਨ, ਪਰ ਪਾਰਟੀ ਨੇ ਫਿਰ ਵੀ ਇਹਨਾਂ ਨੂੰ ਗਾਜ਼ੀਆਬਾਦ ਤੋਂ ਟਿਕਟ ਦਿੱਤੀ ਔਰ ਉੱਥੋਂ ਇਹ ਜਿਹੜਾ ਹੈਗਾ ਜਨਰਲ ਵੀਕੇ ਸਿੰਘ ਦੇ ਖਿਲਾਫ ਜਿਹੜੇ ਹੈਗੇ ਨੇ ਉਹਨਾਂ ਦੇ ਖਿਲਾਫ ਲੜੇ, ਬੀਜੇਪੀ ਦੇ ਜਿਹੜੇ ਕੈਂਡੀਡੇਟ ਸਨ, ਪਰ ਉੱਥੋਂ ਹਾਰ ਹੋਈ ਹੈ। ਔਰ ਉਸ ਤੋਂ ਬਾਅਦ ਲਗਾਤਾਰ Shazia Ilmi ਪਾਰਟੀ ਤੋਂ ਨਾਰਾਜ਼ ਚੱਲੀ ਆ ਰਹੀ ਸੀ ਔਰ ਖਾਸ ਤੌਰ ਤੇ Shazia Ilmi ਦੀ ਜਿਹੜੀ ਕੰਪੇਨ ਸੀਗੀ, ਉਸ ਕੰਪੇਨ ਦੇ ਵਿੱਚ ਵੀ ਕੋਈ ਵੀ Aam Aadmi Party ਦਾ ਆਗੂ ਜਿਹੜਾ ਹੈਗਾ ਨਹੀਂ ਸੀ ਗਿਆ। ਇੱਕ ਉੱਥੋਂ ਵੀ ਦੂਰੀਆਂ ਵਧਦੀਆਂ ਨਜ਼ਰ ਆ ਰਹੀਆਂ ਸਨ। ਪਰ ਜਿਸ ਤਰੀਕੇ ਨਾਲ ਹੁਣ ਕਿਉਂਕਿ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਹੈਗੇ ਨੇ ਔਰ ਉਸ ਤੋਂ ਬਾਅਦ ਅੱਜ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਕੁਝ ਐਲੀਗੇਸ਼ਨ ਵੀ ਲਗਾਏ ਗਏ ਹੈਗੇ ਨੇ, ਤਾਂ ਕਿਹਾ ਵੀ ਗਿਆ ਹੈ ਕਿ ਪਾਰਟੀ ਦੀ ਜਿਹੜਾ ਕੰਮਕਾਰ ਦਾ ਤਰੀਕਾ ਹੈਗਾ ਹੈ ਉਹ ਤਰੀਕਾ ਸਹੀ ਨਹੀਂ ਹੈਗਾ ਔਰ ਉਹਦੇ ਮੱਦੇਨਜ਼ਰ ਉਹ ਆਪਣੇ ਸਾਰੇ ਜਿੰਨੇ ਵੀ ਅਹੁਦੇ ਸਨ Aam Aadmi Party ਦੇ, ਉਹਨਾਂ ਤੋਂ ਸਾਰਿਆਂ ਤੋਂ ਅਸਤੀਫਾ ਦਿੰਦੇ ਹੈਗੇ ਨੇ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇਹ ਇੱਕ ਬਹੁਤ ਵੱਡਾ Aam Aadmi Party ਨੂੰ ਸੈਟਬੈਕ ਲੱਗਾ ਹੈਗਾ, ਕਿਉਂਕਿ ਇੱਕ ਤਾਂ ਪਾਰਟੀ ਜਿਹੜੀ ਕਰਾਰੀ ਹਾਰ ਹੋਈ ਹੈ, ਕੋਈ ਵੀ ਸੀਟ ਪਾਰਟੀ ਪੰਜਾਬ ਨੂੰ ਛੱਡ ਕੇ ਨਹੀਂ ਜਿੱਤ ਪਾਈ, ਉਸ ਦੇ ਮੱਦੇਨਜ਼ਰ ਇਹ ਇੱਕ ਬਹੁਤ ਵੱਡਾ ਕਹਿ ਸਕਦੇ ਹਾਂ ਕਿ ਪਾਰਟੀ ਨੂੰ ਜਿਹੜਾ ਧੱਕਾ ਲੱਗਾ ਹੈ।
ਸਰਬਜੀਤ, ਇਸ ਦੇ ਨਾਲ ਇਹ ਵੀ ਕਹਿ ਸਕਦੇ ਹਾਂ ਕਿ ਜੋ ਦੂਰੀਆਂ ਦੀ ਸ਼ੁਰੂਆਤ ਹੈ ਬਹੁਤ ਪਹਿਲਾਂ ਹੀ ਹੋ ਚੁੱਕੀ ਸੀ, ਕਿਉਂਕਿ Shazia Ilmi ਨੇ ਖੁਦ ਵੀ ਕਿਹਾ ਕਿ ਉਹ ਕਾਫੀ ਚਿਰ ਤੋਂ ਆਪਣਾ ਅਸਤੀਫਾ ਦੇਣ ਬਾਰੇ ਸੋਚ ਰਹੇ ਸਨ। ਰਾਏ ਬਰੇਲੀ ਤੋਂ ਪਹਿਲਾਂ ਇਹਨਾਂ ਨੂੰ ਟਿਕਟ ਦੇਣ ਦੀ ਚਰਚਾ ਚੱਲੀ ਸੀ, ਜਿਸ ਤੋਂ ਇਹਨਾਂ ਨੇ ਸਾਫ਼ ਤੌਰ ਤੇ ਬਗਾਵਤ ਦਿਖਾਈ ਸੀ। ਕਿਤੇ ਨਾ ਕਿਤੇ ਦੂਰੀਆਂ ਸ਼ਾਇਦ ਉਦੋਂ ਤੋਂ ਹੀ ਵਧਣੀਆਂ ਸ਼ੁਰੂ ਹੋ ਗਈਆਂ ਸਨ।
ਹਾਂ ਬਿਲਕੁਲ, ਕਿਉਂਕਿ ਇੱਕ ਤਾਂ ਜਿਸ ਵੇਲੇ ਵਿਧਾਨ ਸਭਾ ਚੋਣਾਂ ਹੋਈਆਂ ਸਨ ਉਸ ਵੇਲੇ ਵੀ ਆਰਕੇਪੁਰਮ ਜੋ ਸੀਟ ਹੈਗੀ ਆ, ਉਸ ਸੀਟ ਤੋਂ ਜਿਹੜਾ ਹੈਗਾ ਸੀਗਾ ਇਹ ਵਿਧਾਇਕ ਦੇ ਤੌਰ ਤੇ ਚੋਣ ਲੜੀ ਸੀ, ਪਰ ਉੱਥੋਂ ਹਾਰ ਗਈ ਸਨ।
3000 ਵੋਟਾਂ ਦੇ ਫਰਕ ਦੇ ਨਾਲ। ਉਸ ਤੋਂ ਬਾਅਦ ਹਾਲਾਂਕਿ Aam Aadmi Party ਨੇ ਸਾਫ਼ ਕੀਤਾ ਸੀਗਾ ਕਿ ਕੋਈ ਵੀ ਐਮਐਲਏ ਜਿਹੜਾ ਹੋਊਗਾ ਉਹ ਜਿਹੜਾ ਹੈਗਾ ਚੁਣਾਵ ਲੋਕ ਸਭਾ ਦਾ ਚੋਣ ਨਹੀਂ ਲੜੂਗਾ, ਪਰ ਉਸ ਦੇ ਬਾਵਜੂਦ ਵੀ ਜਿੱਦਾਂ ਰਾਖੀ ਬਿਰਲਾ ਨੂੰ ਫਿਰ ਤੋਂ ਚੁਣਾਵ ਮੈਦਾਨ 'ਚ ਉਤਾਰਿਆ ਗਿਆ, Shazia Ilmi ਨੂੰ ਜਿਹੜੀ ਹੈਗੀ ਹੈ ਉਹਨੂੰ ਟਿਕਟ ਦਿੱਤੀ ਗਈ ਹੈ। ਤੇ ਕਿਤੇ ਨਾ ਕਿਤੇ ਇਹ ਸੀ ਕਿ ਜੋ Aam Aadmi Party ਦੀ ਸਿਧਾਂਤ ਸੀਗਾ ਉਹਨਾਂ ਸਿਧਾਂਤਾਂ ਤੋਂ ਪਿੱਛੇ ਹਟਦੀ ਨਜ਼ਰ ਆਈ ਹੈ। ਔਰ ਦੂਜੇ ਪਾਸੇ ਇਹ ਵੀ ਸੀਗਾ ਕਿ ਜੋ Shazia Ilmi, ਜਿਸ ਤੱਕ ਮੈਂ ਪਹਿਲਾਂ ਦੱਸਿਆ ਕਿ ਉਹ ਦਿੱਲੀ ਤੋਂ ਚੋਣ ਲੜਨਾ ਚਾਹੁੰਦੇ ਸਨ, ਪਰ ਕਿਉਂਕਿ ਪਾਰਟੀ ਉਹਨਾਂ ਨੂੰ ਦਿੱਲੀ ਤੋਂ ਟਿਕਟ ਦੇਣਾ ਨਹੀਂ ਚਾਹੁੰਦੀ ਸੀਗੀ ਔਰ ਉਸੇ ਦੇ ਵਜ੍ਹਾ ਨਾਲ ਪਹਿਲਾਂ ਉਹਨਾਂ ਦਾ ਰਾਏਬਰੇਲੀ ਤੋਂ ਨਾਮ ਆਇਆ ਔਰ ਉਸ ਤੋਂ ਬਾਅਦ ਜੋ ਹੈ ਗਾਜ਼ੀਆਬਾਦ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ, ਜਿੱਥੇ ਕਿ ਉਹ ਹਾਰ ਗਏ ਸਨ। ਪਰ ਉਹ ਨਾਰਾਜ਼ਗੀ ਜਿਹੜੀ ਕਹਿ ਸਕਦੇ ਹਾਂ ਕਿ ਉਦੋਂ ਦਾ ਹੀ ਮੁੱਢ ਬੰਨਿਆ ਹੋਇਆ ਹੈਗਾ। ਸਿਰਫ ਇਹ ਸੀਗਾ ਕਿ ਜੋ ਹੁਣ ਦੀ ਮੂਵਮੈਂਟ ਸੀਗੀ, ਇੱਕ ਚੰਗਾ ਮੌਕਾ ਦੇਖ ਰਹੇ ਸਨ ਔਰ ਉਸ ਮੌਕਾ ਜਿਹੜਾ ਸੀਗਾ ਅਰਵਿੰਦ ਕੇਜਰੀਵਾਲ ਜੋ ਜੇਲ੍ਹ 'ਚ ਗਿਆ ਹੈ, ਹਾਲਾਂਕਿ ਅੱਜ ਬੋਲੇ ਜ਼ਰੂਰ ਹੈ ਕਿ ਜੋ ਜੇਲ੍ਹ 'ਚ ਜਾ ਕੇ ਕੁਝ ਹਾਸਲ ਨਹੀਂ ਹੋਏਗਾ, ਪਰ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਇੱਕ ਬੜਾ ਧੱਕਾ ਲੱਗਾ ਹੈਗਾ ਪਾਰਟੀ ਨੂੰ ਔਰ Shazia Ilmi ਦੇ ਜਾਣ ਨਾਲ।
ਜੀ ਧੰਨਵਾਦ ਸਰਬਜੀਤ ਇਸ ਤਮਾਮ ਜਾਣਕਾਰੀ ਦੇ ਲਈ। ਸੋ Aam Aadmi Party ਨੂੰ ਵੱਡਾ ਝਟਕਾ ਲੱਗਾ ਹੈ। Shazia Ilmi Aam Aadmi Party ਦੇ ਸੁਨਹਿਰੀ ਚਿਹਰਿਆਂ ਦੇ ਵਿੱਚੋਂ ਇੱਕ, ਜਿਨ੍ਹਾਂ ਨੇ ਆਪਣਾ ਅਸਤੀਫਾ ਸੌਂਪ ਦਿੱਤਾ ਹੈ ਪਾਰਟੀ ਨੂੰ। Aam Aadmi Party ਦੇ ਸੁਨਹਿਰੀ ਚਿਹਰਿਆਂ ਚੋਂ ਇੱਕ Shazia Ilmi, ਮੋਢੀ ਆਗੂ Aam Aadmi Party ਦੀ, ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਹੈ। ਜੇਲ੍ਹ ਰਾਜਨੀਤੀ ਜੋ Aam Aadmi Party ਨੇ ਸ਼ੁਰੂ ਕੀਤੀ ਹੈ ਉਸ ਤੋਂ ਸੰਤੁਸ਼ਟ ਨਹੀਂ ਨੇ, ਜਿਸ ਦੇ ਚੱਲਦਿਆਂ ਆਪਣਾ ਅਸਤੀਫਾ ਸੌਂਪ ਦਿੱਤਾ ਹੈ।